ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕੁਛ ਦਿਨ ਪਹਿਲਾਂ ਫੇਸਬੁੱਕ 'ਤੇ ਇੱਕ ਵੀਡੀਓ ਵਾਇਰਲ ਹੋਈ ਹੈ ਬਹੁਤ ਜ਼ਿਆਦਾ। ਬਲਵਿੰਦਰ ਸਿੰਘ ਔਲਖ ਦੀ ਉਹ ਵੀਡੀਓ ਹੈ ਔਰ ਉਹ ਵੀਡੀਓ ਦੇ ਵਿੱਚ ਉਹਨਾਂ ਨੇ ਕਲੇਮ ਕੀਤਾ ਵੀ ਜਿਹੜਾ ਇਹ ਸੈਕਸ ਸੀਮਨ ਅਸੀਂ ਵਰਤ ਰਹੇ ਹਾਂ, ਇਹਦੇ ਰਾਹੀਂ ਕੀ ਹੁੰਦਾ ਵੀ ਬੱਚੇ ਜਿਹੜੇ ਅੰਦਰ ਮਰ ਜਾਂਦੇ ਹੈ, ਡੀ ਐਨ ਏ ਖਰਾਬ ਹੋ ਰਿਹਾ ਹੈ, ਇਹ ਦੁੱਧ ਪੀਣਾ ਖਤਰਨਾਕ ਹੈ। ਅਸਲ 'ਚ ਕੀ ਹੈ ਵੀ ਬੜੇ ਦੁੱਖ ਦੀ ਗੱਲ ਹੈ ਵੀ ਸਾਡੇ ਦੇਸ਼ 'ਚ ਪੜ੍ਹੇ ਲਿਖੇ ਬੰਦੇ ਵੀ ਇਹੋ ਜਿਹਾ ਕੂੜ ਪ੍ਰਚਾਰ ਕਰ ਰਹੇ ਹੈ। ਦੇਖੋ ਕੀ ਹੈ, ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਵੀ ਮੈਂ ਦੇਖਿਆ ਉਹਦੇ ਵਿੱਚ ਬਹੁਤ ਸਾਰੇ ਲੋਕ ਉਹਨਾਂ ਦੇ ਨਾਲ ਉਹਨਾਂ ਦੀ ਸਪੋਰਟ ਕਰ ਰਹੇ ਹੈ। ਉਹ ਵੀ ਸ਼ਾਇਦ ਲੋਕ ਜਿਹੜੇ ਹੈਗੇ ਤੱਥਾਂ ਤੋਂ ਅਣਜਾਣ ਨੇ ਪੂਰੀ ਤਰ੍ਹਾਂ, ਕਿਉਂਕਿ ਉਹਨਾਂ ਦੇ ਵਿੱਚ ਕੋਈ ਵੀ ਜਿਹੜਾ ਹੈਗਾ ਪਸ਼ੂ ਧਨ ਦਾ ਮਾਹਰ ਨਹੀਂ ਹੈਗਾ। ਅੱਜ ਇਸ ਜਿਹੜੀ ਇਹ ਸਾਰੀ ਵੀਡੀਓ ਹੈ, ਇਹਦੇ ਵਿੱਚ ਕੀ ਘਟਨਾਕ੍ਰਮ ਜੋ ਹੋਇਆ, ਇਹਦੇ ਤੱਥਾਂ ਬਾਰੇ ਆਪਾਂ ਗੱਲ ਕਰਾਂਗੇ। ਦੇਖੋ ਕੀ ਹੈ, ਕੁਝ ਸਾਲ ਪਹਿਲਾਂ ਜਿਹੜੀ ਹੈਗੀ ਸੀ, ਤਕਰੀਬਨ ਚੌਦਾਂ ਪੰਦਰਾਂ ਸਾਲ ਪਹਿਲਾਂ ਇੱਕ ਕੰਪਨੀ ਦੀ ਦਵਾਈ ਆਈ ਸੀ, ਉਹਦਾ ਨਾਮ ਸੀਗਾ ਐਲਪ੍ਰੋਫਮ, A U L P R O F E M। A U L ਦਾ ਮਤਲਬ ਸੀਗਾ ਔਲਖ, ਪੀ ਆਰ ਓ ਐਫ ਦਾ ਮਤਲਬ ਸੀਗਾ ਪ੍ਰੋਫੈਸਰ, ਈ ਐਮ ਸੀਗੀ ਐਮਬ੍ਰੀਓ। ਉਹ ਵੀ ਦਵਾਈ ਇਹ ਬਲਵਿੰਦਰ ਸਿੰਘ ਔਲਖ ਉਹਨਾਂ ਨੇ, ਉਹ ਆਪਦੇ ਆਪ ਨੂੰ ਕਹਿੰਦੇ ਸੀ ਵੀ ਮੈਂ ਇਹਦੀ ਖੋਜ ਕੀਤੀ ਹੈ, ਔਰ ਕਿਸੇ ਟਾਈਮ ਇਹ ਕਿਹਾ ਜਾਂਦਾ ਸੀ, ਉਹਨਾਂ ਦੁਆਰਾ ਇਹ ਕਿਹਾ ਜਾਂਦਾ ਸੀ ਵੀ ਮੈਨੂੰ, ਸਾਡੇ ਦੇਸ਼ ਨੂੰ ਇਹਦੇ ਬੇਸ 'ਤੇ ਨੋਬਲ ਪ੍ਰਾਈਜ਼ ਮਿਲੇਗਾ। ਇਹ ਦਵਾਈ ਕੀ ਸੀਗੀ ਵੀ ਜਦੋਂ ਆਪਾਂ ਪਸ਼ੂ ਦੇ ਟੀਕਾ ਭਰਾਉਣਾ ਸੀ, ਅੱਧੇ ਘੰਟੇ ਦੇ ਵਿੱਚ ਵਿੱਚ ਇਹ ਦਵਾਈ ਪਸ਼ੂ ਨੂੰ ਪਿਆਉਣੀ ਹੁੰਦੀ ਸੀ। ਇੱਕ ਸ਼ੀਸ਼ੀ ਹੁੰਦੀ ਸੀ ਦਵਾਈ ਦੀ, ਦੋ ਢਾਈ ਸੌ ਤਿੰਨ ਸੌ ਐਮ ਐਲ ਦੀ ਸ਼ੀਸ਼ੀ ਹੁੰਦੀ ਸੀਗੀ, ਔਰ ਉਹ ਜਿਹੜੀ ਸ਼ੀਸ਼ੀ ਸੀਗੀ ਬਰਫ਼ 'ਚ ਰੱਖ ਠੰਡੇ 'ਚ ਰੱਖਣੀ ਹੁੰਦੀ, ਬਰਫ਼ ਦੇ ਵਿੱਚ ਜਾਂ ਫਰਿੱਜ 'ਚ ਰੱਖਣੀ ਹੁੰਦੀ ਸੀਗੀ। ਪਸ਼ੂ ਪਾਲਣ ਵਿਭਾਗ ਦੁਆਰਾ ਵੀ ਇਸ ਦਵਾਈ ਦੇ ਟਰਾਇਲ ਕੀਤੇ ਗਏ ਸੀ, ਤਕਰੀਬਨ ਦੋ ਹਜ਼ਾਰ ਦਸ ਦੀ ਗੱਲ ਹੈ ਇਹ। ਉਹ ਟਰਾਇਲ ਦੇ ਵਿੱਚ ਇਹ ਦਵਾਈ ਬੁਰੀ ਤਰ੍ਹਾਂ ਫੇਲ ਸਾਬਤ ਹੋਈ ਸੀ, ਕਿਉਂਕਿ ਇੱਦਾਂ ਦੀ ਕੋਈ ਟੈਕਨੀਕ ਹੈ ਹੀ ਨਹੀਂ ਸੀਗੀ, ਸਿਰਫ ਇੱਕ ਇਹ ਮਤਲਬ ਕਿ ਇੱਕ ਸੁਪਨਾ ਸੀ ਜਿਹੜਾ ਵੇਚਿਆ ਜਾ ਰਿਹਾ ਸੀ। ਅਸਲੀ ਜਿਹੜਾ ਤੱਥ ਸੀਗਾ ਉਹ ਸੀਗਾ ਜਿਹੜਾ ਸੈਕਸ ਸੀਮਨ ਹੈ। ਇਹ ਸੈਕਸ ਸੀਮਨ ਜਿਹੜਾ ਸੀਗਾ, ਲਿੰਗ ਆਧਾਰਿਤ ਸੀਮਨ ਜਿਹੜਾ ਸੀਗਾ, ਪੂਰੀ ਦੁਨੀਆ 'ਚ ਇਹ ਇੱਕ ਪ੍ਰੂਵਨ ਟੈਕਨੋਲੋਜੀ ਹੈ, ਕਿਉਂਕਿ ਇਹ ਵੀ ਟੈਕਨੋਲੋਜੀ ਉਹੀ ਚੀਜ਼ ਹੈ ਵੀ ਇਹਦੇ ਰਾਹੀਂ ਵੱਛੀਆਂ ਪੈਦਾ ਹੁੰਦੀਆਂ, ਨੱਬੇ ਪਰਸੈਂਟ ਕੱਟੀਆਂ ਵੱਛੀਆਂ ਪੈਦਾ ਹੁੰਦੀਆਂ। ਔਰ ਉਹ ਜਿਹੜੀ ਦਵਾਈ ਸੀ ਐਲਪ੍ਰੋਫਮ, ਉਹ ਵੀ ਇਹੀ ਵਾਅਦਾ ਕਰਦੀ ਸੀ, ਕਲੇਮ ਕਰਦੀ ਸੀ, ਦਾਅਵਾ ਕਰਦੀ ਸੀ ਵੀ ਅਸੀਂ ਇਹਦੇ ਰਾਹੀਂ ਵੱਛੀਆਂ ਪੈਦਾ ਹੋਣਗੀਆਂ। ਹੁਣ ਕੀ ਹੈ ਵੀ ਜਿਹੜਾ ਸੈਕਸ ਸੀਮਨ ਹੈ, ਇਹ ਸਿੱਧੇ ਤੌਰ ਤੇ ਉਸ ਦਵਾਈ ਦਾ ਕੰਪੀਟੀਸ਼ਨ ਹੈ, ਜਦਕਿ ਜਿਹੜਾ ਸੈਕਸ ਸੀਮਨ ਹੈ ਉਹ ਜਿਹੜਾ ਹੈਗਾ ਉਹ ਸਾਰੀ ਦੁਨੀਆ ਦੇ ਵਿੱਚ ਇੱਕ ਆਪਾਂ ਕਹਿੰਦੇ ਵੀ ਪ੍ਰੂਵਨ, ਮਤਲਬ ਕਿ ਜਿਹੜੀ ਜਿੰਦਾ ਜਾਗਦਾ ਜਿਹੜੀ ਇੱਕ ਸਬੂਤ ਹੈ, ਉਹ ਟੈਕਨੋਲੋਜੀ ਹੈ, ਜਿਹਦੇ ਨਾਲ ਵੱਛੀਆਂ ਦੀ ਗਿਣਤੀ ਬੜੀ ਤੇਜ਼ੀ ਨਾਲ ਵਧਾਈ ਜਾ ਸਕਦੀ ਹੈ। ਔਰ ਈਵਨ ਜਿਹੜੀ ਐਮਬ੍ਰੀਓ ਟ੍ਰਾਂਸਫਰ ਟੈਕਨੋਲੋਜੀ ਹੈ, ਜਿਹੜੀ ਈ ਟੀ ਟੀ ਹੈ, ਆਈ ਵੀ ਐਫ ਹੈ, ਉਹਦੇ ਵਿੱਚ ਵੀ ਇਹ ਸੀਮਨ ਜਿਹੜਾ ਹੈਗਾ ਵਰਤਿਆ ਜਾ ਸਕਦਾ ਹੈ। ਔਰ ਸਭ ਤੋਂ ਵੱਡੀ ਗੱਲ ਕੀ ਹੈ, ਜਿਹੜੀ ਅਵਾਰਾ ਪਸ਼ੂਆਂ ਦੀ ਗਿਣਤੀ ਹੈ ਬੜੀ ਤੇਜ਼ੀ ਨਾਲ ਵੱਧ ਰਹੀ ਹੈ, ਬੜਾ ਵੱਡਾ ਮਸਲਾ ਜਿਹੜਾ ਹੈਗਾ ਉਹ ਸਾਡੇ ਦੇਸ਼ ਦੇ ਵਿੱਚ ਜਿਹੜਾ ਬਣ ਰਿਹਾ। ਹਰ ਸਾਲ ਅਸੀਂ ਪੰਜਾਬ ਦੀ ਗੱਲ ਕਰੀਏ ਤਾਂ ਦੋ ਲੱਖ ਦੇ ਕਰੀਬ ਜਿਹੜੇ ਹੈਗੇ ਵੱਛੇ ਹੀ ਸਿਰਫ ਜਿਹੜੇ ਹੈਗੇ ਉਹ ਸੜਕਾਂ 'ਤੇ ਆ ਜਾਂਦੇ ਆ। ਉਹ 'ਚੋਂ ਬਹੁਤ ਸਾਰੇ ਐਕਸੀਡੈਂਟ ਹੁੰਦੇ ਆ, ਬਹੁਤ ਸਾਰੇ ਬੱਚੇ ਵੀ ਉਹ 'ਚੋਂ ਐਕਸੀਡੈਂਟਾਂ 'ਚ ਮਾਰੇ ਜਾਂਦੇ ਆ, ਬਹੁਤ ਸਾਰੇ ਇਨਸਾਨਾਂ ਦੀ ਵੀ ਮੌਤ ਹੁੰਦੀ ਹੈ। ਇਹ ਸਾਰੇ ਕਾਸੇ ਨੂੰ ਹੱਲ ਕਰਨ ਦਾ ਇੱਕੋ ਇੱਕ ਤਰੀਕਾ ਸਾਡੇ ਕੋਲ ਜਿਹੜਾ ਉਹ ਹੈਗਾ ਸੈਕਸ ਸੀਮਨ। ਆਉਣ ਵਾਲੇ ਸਮੇਂ 'ਚ ਦੁੱਧ ਦੀ ਮੰਗ ਨੂੰ ਪੂਰਾ ਕਰਨ ਦਾ ਵੀ ਸਾਡੇ ਕੋਲ ਇੱਕ ਤਰੀਕਾ ਹੈਗਾ। ਜਿਹੜੀ ਵੱਧਦੀ ਹੋਈ ਦੁੱਧ ਦੀ ਮੰਗ ਜਿਹੜੀ ਹੈਗੀ, ਅਸੀਂ ਕਹਿੰਦੇ ਹਾਂ ਵੀ ਆਉਣ ਵਾਲੇ ਪੰਦਰਾਂ ਵੀਹ ਸਾਲਾਂ ਦੇ ਵਿੱਚ ਉਹ ਸੈਕਸ ਸੀਮਨ ਰਾਹੀਂ ਪੂਰੀ ਕੀਤੀ ਜਾ ਸਕਦੀ ਹੈ। ਕਿਉਂਕਿ ਜੇ ਅਸੀਂ ਸਕਰੀਨ ਦੇ ਪਿਛਲੇ ਪਾਸੇ ਦੇਖੀਏ ਤਾਂ ਅਸਲੀ ਮੁੱਦਾ ਇਹ ਸੀਗਾ ਵੀ ਸੈਕਸ ਸੀਮਨ ਦੇ ਵਰਤੋਂ ਦੇ ਨਾਲ ਉਹ ਜਿਹੜਾ ਦਾਅਵਾ ਸੀ ਐਲਪਰੂਫਨ ਦਾ, ਉਹ ਆਉਣ ਵਾਲੇ ਸਮੇਂ 'ਚ ਖੋਖਲਾ ਸਾਬਤ ਹੋ ਜਾਣਾ ਸੀਗਾ ਔਰ ਖੋਖਲਾ ਸਾਬਤ ਹੋ ਵੀ ਰਿਹਾ। ਇਸੇ ਕਰਕੇ ਇਹ ਸਾਰਾ ਕੂੜ ਪ੍ਰਚਾਰ ਕੀਤਾ ਜਾ ਰਿਹਾ ਹੈਗਾ। ਇਹ ਤੋਂ ਡਰਨ ਦੀ ਲੋੜ ਨਹੀਂ, ਤੋਂ ਘਬਰਾਉਣ ਦੀ ਲੋੜ ਨਹੀਂ। ਦੁੱਧ ਦਾ ਇਹ ਬਿਮਾਰੀਆਂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਤਕਰੀਬਨ ਤੇਰਾਂ ਚੌਦਾਂ ਸਾਲ ਤੋਂ ਸਾਡੇ ਪਸ਼ੂ ਪਾਲਣ ਵਿਭਾਗ 'ਚ ਅਸੀਂ ਸੈਕਸ ਸੀਮਨ ਯੂਜ਼ ਕਰ ਰਹੇ ਹਾਂ। ਬਹੁਤ ਸਾਰੀਆਂ ਅਗਾਂਹ ਵਧੂ ਸੰਸਥਾਵਾਂ ਹੈਗੀਆਂ, ਪੀ ਡੀ ਐਫ ਏ ਹੈ, ਹੋਰ ਸੰਸਥਾਵਾਂ ਜਿਹੜੀਆਂ ਹੈਗੀਆਂ ਸੈਕਸ ਸੀਮਨ ਯੂਜ਼ ਕਰ ਰਹੀ ਹੈ। ਇਹ ਜੇ ਜਿਹੜੇ ਅਖੌਤੀ ਪਸ਼ੂ ਧਨ ਦੇ ਮਾਹਰ ਬਣੇ ਫਿਰਦੇ ਹੈ, ਜਿਹੜੇ ਕਿ ਆਪਦਾ ਝੂਠ ਨਹੀਂ ਵੇਚ ਪਾਉਂਦੇ ਬੰਦੇ, ਉਹ ਹੁਣ ਸਾਡਾ ਜਿਹੜਾ ਸੱਚ ਹੈ, ਸਾਡਾ ਜਿਹੜਾ ਪਸ਼ੂ ਪਾਲਣ ਦਾ ਕੋਰ ਕੋਰ ਜਿਹੜੀ ਸਾਡੀ ਆਉਣ ਵਾਲੇ ਸਮੇਂ ਦੀ ਪਲੈਨਿੰਗ ਹੈ, ਇਹ ਚੀਜ਼ਾਂ ਉਹਨੂੰ ਕੰਟਰਾਡਿਕਟ ਕਰ ਰਹੀਆਂ। ਸੋ ਕੀ ਹੈ ਇਹਦੇ ਵਿੱਚ, ਕੀ ਹੈ ਜਿਹੜਾ ਪਸ਼ੂ ਪਾਲਣ ਵਿਭਾਗ ਹੈ ਬਹੁਤ ਸਾਰਾ ਇਹਦੇ ਵਿੱਚ ਕਾਰਵਾਈ ਵੀ ਕਰ ਰਿਹਾ ਹੈਗਾ। ਸੋ ਮੈਂ ਸਾਰਿਆਂ ਨੂੰ ਇਹੀ ਕਹੂੰਗਾ ਵੀ ਆਪਾਂ ਜਿਹੜਾ ਹੈਗਾ ਸੱਚ ਜਿਹੜਾ ਹੈਗਾ ਨਾ ਉਹਨੂੰ ਪਛਾਣਨਾ ਸਿੱਖੀਏ ਤੇ ਇਹ ਦੇਖੀਏ ਵੀ ਕਿਤੇ ਇਹ ਤਾਂ ਨਹੀਂ ਹੈਗਾ ਵੀ ਕੋਈ ਝੂਠ ਬੋਲ ਕੇ ਜਿਹੜਾ ਸਾਡਾ ਧੰਦਾ ਹੈਗਾ, ਜਿਹੜਾ ਜਿਹੜੇ ਧੰਦੇ 'ਚ ਅਸੀਂ ਹਲੇ ਵੀ ਬਹੁਤ ਸਟਰਗਲ ਕਰ ਰਹੇ ਹਾਂ, ਬਹੁਤ ਜ਼ਿਆਦਾ ਮਿਹਨਤ ਕਰ ਰਹੇ ਹਾਂ। ਸਾਡੇ ਪਸ਼ੂ ਪਾਲਕ ਜਿਹੜੇ ਹੈਗੇ ਬੜੀ ਮੁਸ਼ਕਲ ਨਾਲ ਜਿਹੜਾ ਹੈਗਾ ਧੰਦਾ ਜਿਹੜਾ ਹੈ ਹੌਲੀ ਹੌਲੀ ਕਿਸੇ ਲਾਈਨ 'ਤੇ ਆ ਰਿਹਾ। ਸੋ ਆਪਾਂ ਉਹਦੇ ਵਿੱਚ ਇਹੋ ਜਿਹੇ ਧੋਖੇ ਨਾ ਖਾਈਏ। ਸੈਕਸ ਸੀਮਨ ਜਿਹੜਾ ਹੈਗਾ ਬਹੁਤ ਹੀ ਵਧੀਆ ਟੈਕਨੋਲੋਜੀ ਹੈ। ਇਹਦੇ ਰਾਹੀਂ ਪੈਦਾ ਹੋਏ ਜਿਹੜਾ ਦੁੱਧ ਹੈ, ਸੈਕਸ ਸੀਮਨ ਰਾਹੀਂ ਪੈਦਾ ਹੋਏ ਪਸ਼ੂਆਂ ਤੇ ਆਮ ਪਸ਼ੂਆਂ ਦੇ ਦੁੱਧ ਦੇ ਵਿੱਚ ਕੋਈ ਕੁਆਲਿਟੀ ਦਾ ਫਰਕ ਨਹੀਂ ਹੁੰਦਾ। ਸਿਰਫ ਇਹ ਹੈ ਸੈਕਸ ਸੀਮਨ ਰਾਹੀਂ ਵੱਛੀਆਂ, ਵਧੀਆ ਨਸਲ ਦੀਆਂ ਵੱਛੀਆਂ ਦੀ ਗਿਣਤੀ ਜਿਹੜੀ ਹੈਗੀ ਉਹ ਬੜੀ ਤੇਜ਼ੀ ਨਾਲ ਵਧਾਈ ਜਾ ਸਕਦੀ ਹੈ। ਬਹੁਤ ਸਾਰੇ ਅਖਬਾਰਾਂ ਦੇ ਵਿੱਚ ਵੀ ਇਹਦੇ ਬਾਰੇ ਜਿਹੜਾ ਹੈਗਾ, ਸੀਨੀਅਰ ਵੈਟਸ ਐਸੋਸੀਏਸ਼ਨ ਨੇ ਵੀ ਇਹਦੇ ਬਾਰੇ ਬਹੁਤ ਸਾਰਾ ਜਿਹੜਾ ਹੈਗਾ ਜਿਹੜਾ ਹੈਗਾ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਸਾਰੇ ਪਸ਼ੂ ਪਾਲਕਾਂ ਨੂੰ ਵੀ ਇਹੀ ਹੈ ਵੀ ਜਿਹੜਾ ਹੈਗਾ ਅਸੀਂ ਬਿਨਾਂ ਬਿਨਾਂ ਸੱਚ ਨੂੰ ਪਰਖੇ ਇਹਨਾਂ ਚੀਜ਼ਾਂ ਨੂੰ ਸੋਸ਼ਲ ਮੀਡੀਆ ਤੇ ਪ੍ਰਮੋਟ ਨਾ ਕਰੀਏ, ਕਿਉਂਕਿ ਪਹਿਲਾਂ ਵੀ ਇਹੋ ਜਿਹੀਆਂ ਝੂਠੀਆਂ ਖਬਰਾਂ ਜਿਹੜੀਆਂ ਹੈਗੀਆਂ, ਪਿੱਛੇ ਤੁਸੀਂ ਦੇਖਿਆ ਇੱਕ ਵਰਲਡ ਹੈਲਥ ਆਰਗੇਨਾਈਜੇਸ਼ਨ ਦੇ ਨਾਂ ਤੇ ਖਬਰ ਲੱਗੀ ਸੀ ਵੀ ਜੀ ਦੋ ਹਜ਼ਾਰ ਪੱਚੀ ਤੱਕ ਇੰਨਾ ਦੁੱਧ ਨਕਲੀ ਹੋ ਜਾਊਗਾ, ਇੰਨੇ ਲੋਕਾਂ ਨੂੰ ਕੈਂਸਰ ਹੋ ਜਾਊਗਾ। ਇਹ ਸਭ ਪਲੈਨਡ ਪ੍ਰੋਪੇ ਯੋਜਨਾਬੱਧ ਝੂਠੇ ਪ੍ਰਚਾਰ ਨੇ। ਔਰ ਮੈਂ ਜਿਹੜਾ ਕਿਸਾਨ ਜਥੇਬੰਦੀਆਂ ਨੂੰ ਵੀ ਅਪੀਲ ਕਰੂੰਗਾ ਵੀ ਆਪਾਂ ਜਿਹੜਾ ਹੈਗਾ ਘੱਟੋ ਘੱਟ ਜਿਹੜੇ ਕਿਸਾਨੀ ਨਾਲ ਸੰਬੰਧਿਤ ਮੁੱਦੇ ਹੈਗੇ ਉਹਨਾਂ ਨੂੰ ਚੰਗੀ ਤਰ੍ਹਾਂ ਦੇਖ ਪਰਖ ਕੇ ਉਹਨਾਂ ਦਾ ਵਿਰੋਧ ਜਾਂ ਉਹਨਾਂ ਦਾ ਜਿਹੜਾ ਹੈਗਾ ਉਹਨਾਂ ਦੀ ਸਪੋਰਟ ਕਰੀਏ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।